ਹਾਂਜੀ ਮੈਮ, ਆਉਂਦੇ ਦਿਨਾਂ 'ਚ ਮੌਸਮ ਕਿਹੋ ਜਿਹਾ ਰਹੇਗਾ?
ਅ, ਜੀ, ਪਿਛਲੇ ਦਿਨਾਂ ਵਿੱਚ ਅਸੀਂ ਦੇਖਿਆ ਕਿ ਮੌਨਸੂਨ ਸਿਸਟਮ ਕਾਫੀ ਐਕਟਿਵ ਸੀ ਰੀਜਨ ਦੇ ਵਿੱਚ, ਸੋ ਉਹਦੇ ਕਰਕੇ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ। ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋਈ ਔਰ ਉਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਕਾਫੀ ਗਿਰਾਵਟ ਆਬਜ਼ਰਵ ਕੀਤੀ ਗਈ। ਕਾਫੀ ਥਾਵਾਂ ਤੇ ਜਿਹੜਾ day time temperature record lowest observe ਕੀਤਾ ਗਿਆ, ਪਰ ਹੁਣ ਵੈਦਰ ਕੰਡੀਸ਼ਨਸ ਦੇ ਵਿੱਚ ਚੇਂਜ ਆਬਜ਼ਰਵ ਕੀਤੀ ਗਈ ਹੈ ਔਰ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਆ ਗਿਆ। ਅੱਜ ਦਾ ਡੇ ਟਾਈਮ ਟੈਂਪਰੇਚਰ ਤੇਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਅ, ਔਰ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਬਾਰਿਸ਼ ਦੀ ਗੱਲ ਕਰੀਏ ਅ, ਤਾਂ ਸੈਪਟੈਂਬਰ ਦੇ ਮਹੀਨੇ ਦੇ ਵਿੱਚ ਲੁਧਿਆਣੇ ਦੀ ਨਾਰਮਲ ਬਾਰਿਸ਼ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ ਇੱਕ ਸੌ ਇਕਤਾਲੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਪਹਿਲੇ ਹਫਤੇ ਦੇ ਵਿੱਚ ਹੀ ਹੋ ਚੁੱਕੀ ਹੈ, ਸੋ ਨਾਰਮਲ ਤੋਂ ਇਹ ਬਾਰਿਸ਼ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਆਈਐਮਡੀ ਵੱਲੋਂ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਅੱਜ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਹੋ ਸਕਦੀ ਹੈ ਔਰ ਬਾਕੀ ਸਾਰੇ ਡਿਸਟ੍ਰਿਕਟਸ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਪਰ ਕੋਈ ਅਲਰਟ ਨਹੀਂ ਹੈ। ਔਰ ਕੱਲ੍ਹ ਤੋਂ ਵੀ ਜਿਹੜੇ ਆਉਣ ਵਾਲੇ ਤਿੰਨ ਚਾਰ ਦਿਨ ਆਈਐਮਡੀ ਵੱਲੋਂ ਕਿਸੇ ਵੀ ਡਿਸਟ੍ਰਿਕਟ ਲਈ ਕੋਈ ਅਲਰਟ ਨਹੀਂ ਜਾਰੀ ਕੀਤਾ ਗਿਆ। ਸੋ ਕੱਲ੍ਹ ਤੋਂ ਆਉਣ ਵਾਲੇ ਤਿੰਨ ਚਾਰ ਦਿਨ ਨਾਰਥ ਈਸਟਰਨ ਜਾਂ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਰਹੀ ਅ, ਹੋ ਸਕਦੀ ਹੈ, ਪਰ ਕਿਸੇ ਤਰ੍ਹਾਂ ਦਾ ਕੋਈ ਅਲਰਟ ਆਈਐਮਡੀ ਵੱਲੋਂ ਨਹੀਂ ਜਾਰੀ ਕੀਤਾ ਗਿਆ।
ਮੈਮ, ਜਿੱਦਾਂ ਕਿ ਦੇਖਿਆ ਜਾਂਦਾ ਹੈ ਕਿ ਅਠਾਰਾਂ ਸਤੰਬਰ ਤੱਕ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਮੌਨਸੂਨ ਐਕਟਿਵ ਰਹਿੰਦਾ ਹੈ, ਸੋ ਅ, ਲੱਗਦਾ ਹੈ ਕਿ ਹੁਣ ਕੁਝ ਦਿਨ ਰਹਿ ਗਏ ਤੇ ਖਾਸ ਕਰਕੇ ਜਾਂ ਕੋਈ ਅ, ਉਹਦਾ ਜਿਹੜਾ ਟਾਈਮ ਪੀਰੀਅਡ ਹੈਗਾ ਜਾਂ ਹੋਰ ਐਕਸਟੈਂਡ ਹੋ ਸਕਦਾ, ਕੋਈ ਇੱਦਾਂ ਦਾ ਕੁਝ ਫਿਲਹਾਲ?
ਅ, ਜੀ, ਫਿਲਹਾਲ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤਾਂ ਸਾਡੇ ਕੋਲ ਨਹੀਂ ਹੈ, ਕਿਉਂਕਿ ਤਿੰਨ ਚਾਰ ਦਿਨਾਂ ਦਾ ਜਿਹੜਾ ਵੈਦਰ ਅਸੀਂ ਦੱਸ ਸਕਦੇ ਹਾਂ। ਸੋ ਆਉਣ ਵਾਲੇ ਤਿੰਨ ਚਾਰ ਦਿਨ ਫਿਲਹਾਲ ਹੈਵੀ ਬਾਰਿਸ਼ ਦੀ ਅ, ਕੋਈ ਸੰਭਾਵਨਾ ਨਹੀਂ ਹੈ।
ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਪਿਛਲੇ ਦਿਨੀ ਬਾਰਿਸ਼ ਬਹੁਤ ਹੋਈ?
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ, ਕਿਉਂਕਿ ਜਿਹੜੇ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਪਾਣੀ ਖੜ੍ਹ ਗਿਆ, ਫਸਲਾਂ ਨੂੰ ਕਾਫੀ ਨੁਕਸਾਨ ਹੋਇਆ, ਪਰ ਜਿੱਥੇ ਪੋਸੀਬਲ ਹੋਵੇ ਤਾਂ ਅ, ਖੇਤ ਵਿੱਚੋਂ ਅ, ਪਾਣੀ ਦਾ ਨਿਕਾਸ ਉਹਨਾਂ ਨੂੰ ਕਰਦੇ ਰਹਿਣਾ ਚਾਹੀਦਾ ਤਾਂ ਕਿ ਫਸਲਾਂ ਦਾ ਕੋਈ ਨੁਕਸਾਨ ਨਾ ਹੋਵੇ।
ਤੇ ਲੋਕਾਂ ਨੂੰ ਕੀ ਕੀ ਸੁਝਾਅ ਦੇਣਾ ਚਾਹੋਗੇ, ਕਿਉਂਕਿ ਹੁਣ ਚਿਪਚਿਪਾ ਮੌਸਮ ਆ ਜਾਏਗਾ, ਤੇ ਉਹਦੇ ਲਈ ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਕਿਉਂਕਿ ਹੁਣ ਜਿਹੜਾ ਮੋਇਸਚਰ ਹਵਾ ਦੇ ਵਿੱਚ ਕਾਫੀ ਹੈ, ਮੌਨਸੂਨ ਸੀਜ਼ਨ ਦੇ ਵਿੱਚ ਹਰ ਵਾਰੀ ਇਸ ਤਰ੍ਹਾਂ ਹੁੰਦਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਇਨਫੈਕਸ਼ਨਸ ਦੇ ਚਾਂਸਸ ਕਾਫੀ ਹੁੰਦੇ ਨੇ। ਸੋ ਸਾਰਿਆਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਟਰੈਵਲ ਵੀ ਤਾਂ ਹੀ ਕਰਨਾ ਚਾਹੀਦਾ ਜੇ ਬਹੁਤ ਜ਼ਰੂਰੀ ਹੋਵੇ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ।
ਠੀਕ ਹੈ।